ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਲ ਐਮ ਆਈ ਟੀਵੀ ਪੰਜਾਬ ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ, ਅੱਜ ਦਰਿਆ ਬਿਆਸ ਦਰਿਆ ਦਾ ਜਿਹੜਾ ਪਾਣੀ ਦਾ ਵਹਾਅ ਬਹੁਤ ਵੱਧ ਚੁੱਕਾ ਹੈ ਤੇ ਜੋ ਲੋਕ ਦਰਿਆ ਦੇ ਨਜ਼ਦੀਕੀ ਇਲਾਕੇ ਦੇ ਵਿੱਚ ਰਹਿੰਦੇ ਸਨ ਤਾਂ ਉਹਨਾਂ ਦਾ ਅੱਜ ਬਹੁਤ ਬੁਰਾ ਹਾਲ ਹੈ। ਤੁਸੀਂ ਦੇਖ ਰਹੇ ਹੋ ਕਿ ਜੋ ਗੁੱਜਰ ਦਰਿਆ ਦੇ ਇਲਾਕੇ ਦੇ ਬਿਲਕੁਲ ਨਜ਼ਦੀਕ ਰਹਿੰਦੇ ਸਨ, ਉਹਨਾਂ ਦੇ ਬਣਾਏ ਹੋਏ ਕੁੱਲੀਆਂ ਜੋ ਹੈ ਪਾਣੀ ਦੇ ਅੰਦਰ ਦੱਬ ਚੁੱਕੀਆਂ ਨੇ। ਇਹ ਦੇਖੋ, ਜੋ ਕਿਸਾਨਾਂ ਨੇ ਆਪਣੀਆਂ ਮੋਟਰਾਂ ਲਾਈਆਂ ਹੋਈਆਂ ਸਨ, ਉਹ ਪੈਲੀਆਂ ਜਿਹੜੀਆਂ ਸੀ ਉਹ ਵੀ ਅ, ਤਕਰੀਬਨ ਪਾਣੀ ਦੇ ਅੰਦਰ ਪੰਜ ਪੰਜ ਛੇ ਛੇ ਫੁੱਟ ਦੱਬ ਚੁੱਕੀਆਂ ਨੇ ਤੇ ਪਾਣੀ ਦਾ ਵਹਾਅ ਇੰਨਾ ਤੇਜ਼ ਹੋ ਰਿਹਾ ਹੈ ਕਿ ਲੱਗਦਾ ਹੈ ਕਿ ਅਠਾਸੀ ਤੇ ਵਾਲੀ ਨੌਬਤ ਆਉਣ ਵਾਲੀ ਹੈ, ਕਿਉਂਕਿ ਮੀਂਹ ਹਟਣ ਦਾ ਨਾਂ ਨਹੀਂ ਲੈ ਰਿਹਾ ਅਤੇ ਪਹਾੜਾਂ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਾਰਨ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੀ ਵੱਧ ਚੁੱਕਾ ਹੈ ਤੇ ਜਿਸ ਕਾਰਨ ਅ, ਜੋ ਹੜ੍ਹਾਂ ਦੀ ਜਿਹੜੀ ਨੌਬਤ ਆ ਉਹ ਆ ਰਹੀ ਹੈ। ਕਈ ਪਿੰਡ ਜੋ ਹੈ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਇਲਾਕਾ ਮਾੜੀ ਟਾਂਡਾ, ਜੋ ਕਿ ਸ਼੍ਰੀ ਹਰਗੋਬਿੰਦਪੁਰ ਹਲਕੇ ਦੇ ਨਜ਼ਦੀਕ ਅ, ਪੈਂਦਾ ਹੈ, ਜੋ ਗੁਰਦਾਸਪੁਰ ਦੇ ਵਿੱਚ ਆਉਂਦਾ ਹੈ। ਤੁਸੀਂ ਦੇਖੋ, ਦਰਿਆ ਦਾ ਪਾਣੀ ਤਕਰੀਬਨ ਜੋ ਹੈ ਅ, ਦਰਿਆ ਦੇ ਪਰਲੇ ਇਲਾਕੇ ਦੇ ਵਿੱਚ ਲੱਗੀਆਂ ਮੋਟਰਾਂ ਵੀ ਪਾਣੀ ਦੀ ਲਪੇਟ ਵਿੱਚ ਆ ਚੁੱਕੀਆਂ ਨੇ।